ਜੀਵਾਹੀ ਗੁਰੂ ਸਹਿਂਗੀ ਤਨਾ ਸੇ ਮਹਲਾ 9 ਆਉਖੀ ਘੜੀ ਨ ਦੇਖਣ ਲਈ ਆਪਣਾ ਰਿਤ ਸੁਭਾਦੇ ਹੱਥ ਦੇ ਰੱਖ ਆਪਣੇ ਕੋ ਸਾਸ ਉਗੀ ਘੜੀ ਨ ਦੇਖਦੀ ਆਪਣਾ ਵਿੱਧ ਸਮਾਲੇ ਹੱਥ ਤੇ ਰੱਖ ਆਪਣੇ ਕੋ ਸਾਸ ਸਾਸ ਰਤ ਪਾਲੇ ਪ੍ਰਾਪਤਿ ਆਉ ਲਾਗ ਰਿਹਾ ਮੇਰਾ ਚੀਤ ਰਹਾ ਮਾਰੀਤ ਰਹਾ ਮਨ ਬिलास ਭਏ ਸਾਹਿਬੀ ਅਜਰ ਜੀ ਦੇਖ ਵਡਾਈ ਹਰਿ ਸਿਮਰ ਸਿਮਰ ਆਚਰਜ ਤੇਤ ਗੁੜਾਈ ਹਰ ਸਿਰ ਮਰ ਸਿਰ ਮਰਿਆ ਬਰਨ ਕਰ ਨਾਨਕ ਪ੍ਰਭ ਪੂਰਨ ਫੈਲ ਖਾਈ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਖਾਤਿ